ਹਰਪ੍ਰੀਤ ਸਿੰਘ ਹੁਣਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ। ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ। ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ, ਉਸੇ ਪਾਰਟੀ ਦੂਜੀ ਪਾਰਟੀ ਦਾ ਆਪ ਪ੍ਰਧਾਨ ਬਣ ਗਏ। ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ, ਤਿੰਨ ਦੇ ਚਾਰ, ਕੋ ਅੱਠ ਸੱਤ ਅਕਾਲੀ ਦਲ ਤੇ ਆਏ ਨੇ। ਤਰਨਤਾਰਨ ਦੀ ਇਲੈਕਸ਼ਨ 'ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਧਾਵਾ ਸਾਹਿਬ, ਪੰਜ, ਤੇ ਚਾਰਾਂ ਨੇ ਅਜੇ ਧਰਨੇ ਨੇ। ਇੱਕ ਅਕਾਲੀ ਦਲ ਨੌ ਹਿੱਸਿਆਂ ਚੋਂ। ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹੁੰਦਾ, ਮੈਂ ਸਮਝਦਾ ਇਹ ਤੇ ਅਕਲਮੰਦ ਹੀ ਬੜਾ। ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ, ਇਹ ਅਖੀਰਲੀ ਸਵਾਰੀ ਜੇ ਉਹ ਜਹਾਜ਼ 'ਚ ਚੜ੍ਹਨ, ਇਹ ਬਚ ਕੇ ਨਿਕਲ ਗਿਆ। ਆ ਸਾਰੀ ਕਾਂਗਰਸ ਦੀ ਲੀਡਰਸ਼ਿਪ ਬੈਠੀ ਰੋਜ਼ ਗੱਲਾਂ ਕਰਦੇ ਰਹਿੰਦੇ ਨੇ। ਆ ਛੇ ਬੰਦੇ ਚੀਫ ਮਿਨਿਸਟਰ ਦੀ ਰੇਸ 'ਚ ਨੇ। ਮੈਂ ਇਹ ਵੀ ਗੱਲ ਕਲੀਅਰ ਕਰਦਾ, ਸਾਡੇ ਚੋਂ ਕੋਈ ਵੀ ਚੀਫ ਮਿਨਿਸਟਰ ਦੀ ਰੇਸ 'ਚ ਨਹੀਂ। ਜਿਹੜੀ ਪਾਰਟੀ ਸਾਡੀ ਡਿਸਾਈਡ ਕਰੇਗੀ ਉਹੀ ਫੈਸਲਾ ਹੋਏਗਾ, ਉਹੀ ਫੈਸਲਾ ਅਸੀਂ ਮੰਨਿਆ। ਪਿਛਲੀ ਵਾਰ ਵੀ ਜੋ ਫੈਸਲਾ ਸੀ, ਜੋ ਕੈਪਟਨ ਸਾਹਿਬ ਤੋਰੇ ਨੇ, ਜਿਨ੍ਹਾਂ ਨੂੰ ਵੀ ਬਣਾਇਆ, ਅਸੀਂ ਉਹਨਾਂ ਨੂੰ ਤਸਲੀਮ। ਹੁਣ ਵੀ ਜੋ ਪਾਰਟੀ ਫੈਸਲਾ ਕਰੇਗੀ ਅਸੀਂ ਉਹਨੂੰ ਤਸਲੀਮ ਕਰਾਂਗੇ। ਪ੍ਰੋਪਗੈਂਡਾ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਪ੍ਰੋਪਗੈਂਡਾ ਛੋਟਾ ਮੋਟਾ ਤੁਹਾਨੂੰ ਪਤਾ ਹੈ, ਹਮੇਸ਼ਾ ਪਰਿਵਾਰਾਂ ਦੇ ਵਿੱਚ ਵੀ ਉੱਨੀ ਇੱਕੀ ਚੱਲਦੀ ਚੱਲਦੀ ਬੀਜੇਪੀ ਚੱਲਦੀ। ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਨੇ ਮਨ ਬਣਾਇਆ ਕਿ ਪਚੱਤਰ ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਇੱਕ ਇਹਨਾਂ ਨੇ ਅਡਵਾਨੀ ਸਾਹਿਬ ਵਾਸਤੇ, ਮੁਰਲੀ ਮਨੋਹਰ ਜੋਸ਼ੀ ਜੀ ਵਾਸਤੇ, ਯਸ਼ਵੰਤ ਸਿਨਹਾ ਜੀ ਵਾਸਤੇ ਇੱਕ ਬਜ਼ੁਰਗਾਂ ਦਾ ਇੱਕ ਉਹ ਕੀ ਕਹਿੰਦੇ ਜੀ ਉਹਨੂੰ, ਮਾਰਗਦਰਸ਼ਨ, ਕਿਹੜਾ ਮਾਰਗਦਰਸ਼ਨ ਮੰਡਲ ਬਣਾਇਆ। ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਹੈ, ਗੁੱਟੋਂ ਹੱਥ ਪਾਇਆ ਕਿ ਇਹਨਾਂ ਨੂੰ ਮਾਰਗਦਰਸ਼ਨ ਮੰਡਲ 'ਚ ਪਹੁੰਚਾ ਦਿਓ। ਉਹਨਾਂ ਨੇ ਆਪਣੇ ਪੱਬ ਵਸਾਏ ਨੇ, ਉਹ ਜਾਣਾ ਨਹੀਂ ਚਾਹੁੰਦੇ। ਬਾਕੀ ਸਾਰਿਆਂ ਨੂੰ ਇਹੀ ਫਾਰਮੂਲਾ ਲਾ ਕੇ ਤੋਰੇ। ਬੀਜੇਪੀ 'ਚ ਵੀ ਲੀਡਰਸ਼ਿਪ 'ਚ ਰੌਲਾ ਹੈ। ਆ ਤੁਸੀਂ ਹੁਣੇ ਪਾਰਲੀਮੈਂਟ 'ਚ ਵੇਖਿਆ, ਰੰਧਾਵਾ ਸਾਹਿਬ ਉੱਥੇ ਨੇ, ਪ੍ਰਾਈਮ ਮਿਨਿਸਟਰ ਹਾਊਸ 'ਚ ਆਏ ਨੇ, ਉਹਨਾਂ ਨੇ ਨਮਸਕਾਰ ਬੁਲਾਇਆ ਤੇ ਗਡਕਰੀ ਸਾਹਿਬ ਜਿਹੜੀ ਆਰਐਸਐਸ ਦੀ ਚੋਇਸ ਨੇ, ਨਾਗਪੁਰ ਦੇ ਐਮਪੀ ਨੇ ਤੇ ਮੰਤਰੀ ਨੇ, ਉਹਨਾਂ ਨੇ ਅੱਗੋਂ ਉਹਨਾਂ ਦੀ ਨਮਸਤੇ ਕਬੂਲੀ ਨਹੀਂ। ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ, ਤਿੰਨ ਦੇ ਚਾਰ, ਕੋ ਅੱਠ ਸੱਤ ਅਕਾਲੀ ਦਲ ਤੇ ਆਏ ਨੇ। ਤਰਨਤਾਰਨ ਦੀ ਇਲੈਕਸ਼ਨ 'ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਧਾਵਾ ਸਾਹਿਬ, ਪੰਜ, ਤੇ ਚਾਰਾਂ ਨੇ ਅਜੇ ਧਰਨੇ ਨੇ। ਇੱਕ ਅਕਾਲੀ ਦਲ ਨੌ ਹਿੱਸਿਆਂ ਚੋਂ। ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹੁੰਦਾ, ਮੈਂ ਸਮਝਦਾ ਇਹ ਤੇ ਅਕਲਮੰਦ ਹੀ ਬੜਾ। ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ, ਇਹ ਅਖੀਰਲੀ ਸਵਾਰੀ ਜੇ ਉਹ ਜਹਾਜ਼ 'ਚ ਚੜ੍ਹਨ, ਇਹ ਬਚ ਕੇ ਨਿਕਲ ਗਿਆ।
ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾ ਪਹਿਲੇ ਕਿਤੇ ਹੋਰ ਆ, ਇਹੀ ਹੋਣਾ ਬਾਕੀਆਂ ਨਾਲ। ਕੁਝ ਨਹੀਂ, ਉਹਨਾਂ ਵਿਚਾਰਿਆਂ ਨੂੰ ਕੀ ਲੱਭਣਾ। ਹਰਪ੍ਰੀਤ ਸਿੰਘ ਹੁਣਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ। ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ। ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ, ਉਸੇ ਪਾਰਟੀ, ਦੂਜੀ ਪਾਰਟੀ ਦਾ ਆਪ ਪ੍ਰਧਾਨ ਬਣ ਗਿਆ। ਤੋ ਜੋ ਰੰਧਾਵਾ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਸੱਚੀ। ਬੀਜੇਪੀ ਪੁਰਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ, ਵੋਟਾਂ ਦੀ ਚੋਰੀ ਤੋਂ ਤੇ ਹੇਰਾ ਫੇਰੀ ਤੋਂ ਇਲਾਵਾ ਇਹਨਾਂ ਕੋਲ ਸਿੱਧੇ ਤੌਰ, ਕਿਉਂਕਿ ਬੀਜੇਪੀ ਜਿਹੜੀ ਘੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ ਪੰਜਾਬ ਦਾ ਦਿੱਤਾ। ਬੀਜੇਪੀ ਨੇ ਸਾਰਿਆਂ ਨੂੰ ਪਹਿਲੇ, ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤੇ ਆਰਮੀ ਦੀ ਭਰਤੀ, ਮਿਲਟਰੀ ਦੀ, ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ 'ਚੋਂ ਰਾਜਾ ਜੀ, ਇਹ ਸਾਰਾ ਏਰੀਆ ਹੁਸ਼ਿਆਰਪੁਰ, ਗੁਰਦਾਸਪੁਰ ਤੋਂ ਹੈ ਜਿੱਥੇ ਮੈਕਸਿਮਮ ਭਰਤੀ ਇੰਡੀਅਨ ਆਰਮੀ ਦੇ ਵਿੱਚ, ਏਅਰ ਫੋਰਸ ਤੇ ਨੇਵੀ ਚ ਹੁੰਦੀ। ਸਾਡੇ ਨੌਜਵਾਨ ਮਜਬੂਰ ਕਰ ਦਿੱਤੇ ਬਾਹਰਲੇ ਦੇਸ਼ਾਂ ਜਾਣ ਦਾ। ਉਹ ਤੇ ਮੈਂ ਮੁਬਾਰਕ ਦੇਣਾ ਚਾਹੁੰਦਾ, ਐਸ ਤੁਹਾਡੇ ਮੁਕੇਰੀਆਂ 'ਚ ਮੈਨੂੰ ਅੱਜ ਨੌਜਵਾਨ ਲੱਭੇ ਨੇ। ਸਾਡੇ ਤੇ ਮੁੱਕ ਹੀ ਗਏ ਨੇ, ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੇ, ਨੌਜਵਾਨ ਤੇ ਪਿੰਡਾਂ 'ਚ ਹੈ ਹੀ ਕੋਈ। ਸਾਨੂੰ ਇਹੋ ਜਿਹੀ ਸਰਕਾਰ ਲੈ ਕੇ ਆਣੀ ਪਏਗੀ ਮੇਰੇ ਵੀਰੋ, ਜਿਹੜੇ ਸਾਰਿਆਂ ਨਾਲੋਂ ਪਹਿਲਾਂ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਅਤ ਕਰੇ। ਪਹਿਲੀ ਗੱਲ ਫੰਡਾਮੈਂਟਲ ਰਾਈਟ, ਜ਼ਿੰਦਗੀ ਤੇ ਮਾਲ ਤੁਹਾਡਾ ਸੁਰੱਖਿਅਤ ਕਰੇ। ਰੋਜ਼ ਹੀ ਕੱਲ ਇੱਕ ਐਨਐਸਯੂਆਈ ਦਾ ਸਾਡਾ ਨੌਜਵਾਨ ਬੱਚਾ ਹੈ, ਮੋਹਾਲੀ ਦਾ ਰਹਿਣ ਵਾਲਾ, ਉਹ ਮੇਰੇ ਕੋਲ ਆਇਆ ਕਿ ਸਰ, ਅਸੀਂ ਕੋਈ ਬਹੁਤੇ ਵੱਡੇ ਕਿਸਾਨ ਤੇ ਨਹੀਂ, ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ, ਸਾਡਾ ਪਿੰਡ ਜਿਹੜਾ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ, ਕੋਈ ਬਾਰਾਂ ਕਿੱਲੇ ਸਾਡੇ ਕੋਲ ਪੈਲੀ ਹੈ, ਪੈਲੀ ਮਹਿੰਗੀ ਹੈ। ਕੋਈ ਗੋਬਿੰਦਗੜ੍ਹ ਦਾ ਗੈਂਗਸਟਰ, ਉਹਦੇ ਨਾਂ ਦੀ ਫਿਰੌਤੀ ਦਾ ਟੈਲੀਫੋਨ ਆਇਆ ਕਿ ਦੋ ਕਰੋੜ ਰੁਪਈਆ ਰੱਖ ਜਾ, ਨਹੀਂ ਤੇ ਤੈਨੂੰ ਮਾਰ ਦੂੰ। ਆ ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ, ਰੰਧਾਵਾ ਸਾਹਿਬ ਦੇ ਏਰੀਏ ਚ ਅੱਜ ਤੋਂ ਦੋ ਤਿੰਨ ਦਿਨ ਪਹਿਲੇ ਹੀ ਇੱਕ ਆੜ੍ਹਤੀ ਸੀ, ਉਹ ਵਿਚਾਰੇ ਨੂੰ ਗੋਲੀਆਂ ਦੇ ਸ਼ਿਕਾਰ ਕਰ ਦਿੱਤਾ। ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ, ਇਹ ਸਾਰਾ ਏਰੀਆ ਵੜਿੰਗ ਸਾਹਿਬ, ਇਹਨਾਂ ਨੇ ਕਾਲੇ ਹਨੇਰੀਆਂ, ਬੋਲੀਆਂ ਹਨੇਰੀਆਂ ਰਾਤਾਂ ਪੰਦਰਾਂ ਸਾਲ ਪੰਜਾਬ 'ਚ ਵੇਖੀਆਂ। ਉਦੋਂ ਵੀ ਹਾਲਾਤ ਇਹ ਹੀ ਸਨ, ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ, ਪਰ ਕੋਈ ਬੰਦਾ ਪਿੰਡਾਂ 'ਚ, ਸ਼ਹਿਰਾਂ 'ਚ ਰਹਿਣ ਨਹੀਂ ਸੀ ਦਿੱਤਾ ਜਿਹਦੇ ਕੋਲ ਫਿਰੌਤੀਆਂ ਨਹੀਂ ਸੀ ਮੰਗੀਆਂ। ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਨੇ ਬਹਾਲ ਕੀਤੀ, ਗਿੱਧੇ ਤੇ ਭੰਗੜੇ ਵੀ ਸਾਡੀ ਪਾਰਟੀ ਨੇ ਕੁਰਬਾਨੀਆਂ ਦੇ ਕੇ। ਆ ਬੈਠੇ ਨੇ ਸਾਡੀ ਭੈਣ ਇੰਦੂ ਬਾਲਾ, ਡਾਕਟਰ ਕੇਵਲ ਕ੍ਰਿਸ਼ਨ ਜੀ, ਅਸੀਂ ਜ਼ਿੰਦਾ ਸ਼ਹੀਦ ਕਹਿੰਦੇ ਸੀ, ਹਮੇਸ਼ਾ ਦ੍ਰਿੜਤਾ ਦੇ ਨਾਲ ਅੱਤਵਾਦ ਦੇ ਖਿਲਾਫ ਲੜਾਈ ਲੜੀ, ਸਾਡੇ ਸਾਰੇ ਪਰਿਵਾਰਾਂ ਨੇ ਲੜੀ, ਗੋਲੀਆਂ ਖਾਧੀਆਂ, ਕਈ ਬੰਦੇ ਨਾਲ ਸ਼ਹੀਦ ਹੋਏ, ਕੁਝ ਫੱਟੜ ਹੋਏ, ਉਹ ਸਾਰੇ ਇੱਥੇ ਬੈਠੇ। ਪੰਜਾਬ ਦੇ ਵਿੱਚ ਵੀ ਇੱਕ ਵਾਰ ਫੇਰ ਇਹ ਗੈਂਗਸਟਰਸ ਨੂੰ ਖਤਮ ਕਰਨਾ ਪਏਗਾ ਤੇ ਜੇ ਗੈਂਗਸਟਰਸ ਨੂੰ ਖਤਮ ਕਰਨਾ, ਮੇਰੇ ਵੀਰੋ, ਕਾਂਗਰਸ ਤੋਂ ਇਲਾਵਾ ਹੋਰ ਕੋਈ ਲੀਡਰਸ਼ਿਪ ਇਹੋ ਜਿਹੀ ਹੈ ਨਹੀਂ ਜਿਹਦੇ ਵਿੱਚ ਤਜਰਬਾ ਹੋਇਆ। ਨਵੇਂ ਆਪਾਂ ਚੁਣੇ ਨੇ ਆ, ਤੁਸੀਂ ਵੇਖ ਹੀ ਲਿਆ ਅੱਜ ਹਾਲਾਤ ਪੰਜਾਬ ਦੇ ਕੀ ਹੈ। ਤੋ ਜ਼ਿਆਦਾ ਇਹ ਸਰਕਾਰ ਤੇ ਨਾ ਬੋਲਦੇ ਹੋਏ ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ, ਇਕੱਠੇ ਹੋ ਕੇ ਸਾਰੇ ਚੱਲੀਏ। ਪਾਰਟੀ ਡਿਸਾਈਡ ਕਰੇਗੀ ਆਂਦੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਹਲਕੇ 'ਚ ਕਿਹੜਾ ਕਿਹੜਾ ਨੁਮਾਇੰਦਾ, ਬਟ ਪਰਿਵਾਰ ਦੇ ਜੀਆਂ ਵਰਗਾ ਆਪਾਂ ਨੂੰ ਇਕੱਠੇ ਹੋ ਕੇ ਅੱਜ ਚੱਲਣ ਦੀ ਲੋੜ ਹੈ। ਸੋ ਮੈਂ ਸਮੁੱਚੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਨੂੰ ਇਹ ਮੁਬਾਰਕ ਵੀ ਦੇਣਾ ਤੇ ਮੇਰੀ ਪੁਰਜ਼ੋਰ ਅਪੀਲ ਸਾਬੀ ਜੀ ਨੂੰ ਵੀ ਹੋਏਗੀ, ਇੰਦੂ ਬਾਲਾ ਜੀ ਤੁਹਾਡੀ ਵੱਡੀ ਭੈਣ ਨੇ, ਆਪਣੇ ਕਾਡਰ ਦੇ ਵਿੱਚ ਬਿਲਕੁਲ ਮੁੱਠੀ ਬੰਦ ਰਹੇਗੀ ਤੇ ਤਾਕਤ ਨਾਲ ਇਕੱਠੇ ਹੋ ਕੇ ਆਪਾਂ ਚੱਲੀਏ, ਬਾਕੀ ਚੀਜ਼ਾਂ ਪਾਰਟੀ ਤੱਕ ਚੱਲੀ। ਬਹੁਤ ਬਹੁਤ ਸਾਰੇ ਹਲਕੇ ਦਾ ਮੈਂ ਮਸ਼ਕੂਰ ਹਾਂ। ਤੁਸੀਂ ਸਵੇਰ ਦੇ ਦਸ ਵਜੇ ਦੇ ਇੱਥੇ ਬੈਠੇ ਹੋ, ਪ੍ਰਧਾਨ ਜੀ ਨੇ ਵੀ ਆਪਣੀ ਗੱਲ ਤੁਹਾਡੇ ਸਾਹਮਣੇ ਰੱਖਣੀ ਹੈ। ਅਸੀਂ ਤੇ ਬਹੁਤ ਦਫਾ ਇੱਕ ਦੂਜੇ ਨੂੰ ਪਹਿਲੇ ਵੀ ਮਿਲਦੇ ਆਏ ਹਾਂ, ਹੁਣ ਵੀ ਮਿਲਦੇ ਰਵਾਂਗੇ। ਸੋ ਮੈਂ ਸਾਰਿਆਂ ਨੂੰ ਹੀ ਦਿਲੀ ਮੁਬਾਰਕਬਾਦ ਪੇਸ਼ ਕਰਨਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।